ਉਹ ਤੁਹਾਡੇ ਨਾਲ ਉੱਥੇ ਸਾਡੇ ਲੀਡਰ ਸਾਹਿਬਾਨ ਕਰਨਗੇ।
ਪਿੰਕੇ ਵੀਰ, ਆਇਆ ਪ੍ਰਿੰਸ।
ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਮੰਗਾਂ ਨਹੀਂ ਮੰਨਦੀ, ਹਾਏ ਹਾਏ। ਹਾਏ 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 ਹਾਏ। ਕਰੋ ਸਿਆਪਾ, ਹਾਏ ਹਾਏ। ਹਾਏ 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 ਹਾਏ। ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲਾਲ ਝੰਡਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲਾਲ ਝੰਡੇ ਨੂੰ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਪੰਜਾਬ ਮਜ਼ਦੂਰ ਮੁਲਾਜ਼ਮ ਪੈਨਸ਼ਨਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਸਫਾਈ ਸੇਵਕ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਫਾਈ ਮਜ਼ਦੂਰ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕੰਮ ਕਰਤਾ ਮੁਲਾਜ਼ਮ ਏਕਤਾ।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਆਵਾਜ਼ ਦੋ! ਆਵਾਜ਼ ਦੋ! ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਲ ਬਾਡੀ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਾਅਦਿਆਂ ਤੋਂ ਭੱਜਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਾਅਦਿਆਂ ਤੋਂ ਸਰਕਾਰ ਮੁੱਕਰਦੀ ਮੁਰਦਾਬਾਦ।
ਅਗਲਾ ਪਿੱਟੋ, ਪਿਛਲਾ ਪਿੱਟੋ, ਕਰੋ ਸਿਆਪਾ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਅਗਲਾ ਪਿੱਟੋ, ਹਾਏ ਹਾਏ। ਪਿਛਲਾ ਪਿੱਟੋ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਪੰਜਾਬ ਹਾਏ ਹਾਏ। ਮੰਗਾਂ ਨਹੀਂ ਮੰਨਦੀ, ਹਾਏ ਹਾਏ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕ ਜਿਨ੍ਹਾਂ ਦੇ ਆਪਣੇ, ਹੱਕ।
ਆ ਦੋ ਬੁਲਾ ਦੋ।
ਸਰ, ਆਪਣਾ ਨਾਮ ਦੱਸੋ ਜੀ।
ਮੈਂ ਦਰਸ਼ਨ ਸਿੰਘ ਲਵਾਣਾ, President, Class 4 Government Employee Union, Chairman, Punjab Subordinate Service Federation।
ਅੱਜ ਰਾਜਪੁਰੇ ਦੀ ਜਾਣਕਾਰੀ ਦਿਓ।
ਅੱਜ ਪੰਜਾਬ ਤੇ ਯੂਟੀ ਮੁਲਾਜ਼ਮ ਤੇ ਪੈਨਸ਼ਨਰ ਫਰੰਟ ਦੇ ਸੱਦੇ ਤੇ ਰਾਜਪੁਰੇ ਦੇ ਵਿੱਚ ਵੱਖ-ਵੱਖ ਡਿਪਾਰਟਮੈਂਟਾਂ ਦੇ ਮੁਲਾਜ਼ਮ, ਮਤਲਬ ਜਿਹੜੇ ਪੈਨਸ਼ਨਰ ਨੇ ਸਾਥੀ ਸਾਡੇ, ਵਿਸ਼ੇਸ਼ ਤੌਰ ਤੇ ਬਿਜਲੀ ਬੋਰਡ, ਨਗਰ ਕੌਂਸਲ, ਹੋਰ ਡਿਪਾਰਟਮੈਂਟਾਂ ਦੇ ਸਾਰੇ ਇਕੱਠੇ ਹੋਏ ਨੇ, ਕਿਉਂਕਿ ਜੋ ਵਾਅਦੇ ਭਗਵੰਤ ਮਾਨ ਸਰਕਾਰ ਨੇ ਮੁਲਾਜ਼ਮਾਂ ਦੇ ਨਾਲ ਕੀਤੇ ਸੀਗੇ, ਉਹਨਾਂ ਵਾਅਦਿਆਂ ਤੇ ਖਰਾ ਨਾ ਉਤਰਨਾ, ਵਾਰ-ਵਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਨਾ ਕਰਨਾ ਤੇ ਉਹ ਇਸ਼ੂਆਂ ਨੂੰ ਡਿਸਕਸ ਨਾ ਕਰਨਾ, ਉਸ ਇਸ਼ੂ ਨੂੰ ਲੈ ਕੇ ਅਸੀਂ ਜੋ ਭਗਵੰਤ ਮਾਨ ਦੀ ਲਾਰੇਬਾਜ਼ੀ ਜਿਹੜੀ ਲਗਾਤਾਰ ਚੱਲ ਰਹੀ ਹੈ ਮੁੱਖ ਮੰਤਰੀ ਦੀ, ਉਸ ਲਾਰੇਬਾਜ਼ੀ ਦੀ ਪੰਡ ਜਿਹੜੀ ਹੈ ਅੱਜ ਮਤਲਬ ਰਾਜਪੁਰੇ ਦੇ ਵਿੱਚ ਫੂਕੀ ਜਾ ਰਹੀ ਹੈ। 5 ਤਰੀਕ ਤੋਂ ਲੈ ਕੇ ਤੇ ਲਗਾਤਾਰ 8 ਤਰੀਕ ਤੱਕ ਇਹ ਪੰਡਾਂ, ਇਹ ਅਰਥੀਆਂ ਜਿਹੜੀਆਂ ਨੇ, ਉਹ ਆਮ ਆਦਮੀ ਸਰਕਾਰ ਦੀ, ਆਮ ਆਦਮੀ ਸਰਕਾਰ ਦੇ ਮੁੱਖ ਮੰਤਰੀ ਦੀਆਂ ਫੂਕੀਆਂ ਜਾਣੀਆਂ ਨੇ, ਕਿਉਂਕਿ ਮੰਗਾਂ ਬਹੁਤ ਇੰਪੋਰਟੈਂਟ ਨੇ ਔਰ ਲੰਬੇ ਸਮੇਂ ਤੋਂ, 2.75 ਸਾਲਾਂ ਤੋਂ ਇਹ ਸਰਕਾਰ ਜਿਹੜੀ ਹੈ ਉਹ ਮੁਲਾਜ਼ਮਾਂ ਨਾਲ, ਪੈਨਸ਼ਨਰ ਨਾਲ, ਕੱਚੇ ਮੁਲਾਜ਼ਮਾਂ ਨਾਲ, ਹੋਰ ਜਿਹੜੇ ਮੁਲਾਜ਼ਮ ਨੇ ਕੰਟਰੈਕਟ ਤੇ ਕੰਮ ਕਰਦੇ ਨੇ, ਆਊਟਸੋਰਸ ਤੇ ਕਰਦੇ ਨੇ, ਉਹਨਾਂ ਨਾਲ ਲਾਰੇਬਾਜ਼ੀ ਕਰਦੀ ਆ ਰਹੀ ਹੈ। ਹੁਣ ਤੱਕ ਰੈਗੂਲਰਾਈਜੇਸ਼ਨ ਦਾ ਜਿਹੜਾ ਲੈਟਰ ਜਾਰੀ ਕੀਤਾ ਹੈ, ਉਹ ਡਿਸਪਿਊਟਡ ਹੈ, ਉਹਨੂੰ ਅਸੀਂ ਰਿਜੈਕਟ ਕਰ ਚੁੱਕੇ
ਮੰਗਾਂ ਨਹੀਂ ਮੰਨਦੇ, ਅੱਗੇ ਕੀ ਕਰੋਗੇ?
ਦੇਖੋ, ਆ ਜੋ ਕਰ ਰਹੇ ਹਾਂ, ਇਹੀ ਕਰਾਂਗੇ।
ਕਿੰਨਾ ਕੁ ਸੰਘਰਸ਼ ਜ਼ਿਆਦਾ ਕਰੋਗੇ?
ਹਾਂਜੀ?
ਕਿੰਨਾ ਕੁ ਸੰਘਰਸ਼ ਵਧਾਓਗੇ ਇਹਦਾ?
ਸੰਘਰਸ਼ ਉਦੋਂ ਤੱਕ ਵਧਾਵਾਂਗੇ ਜਦੋਂ ਤੱਕ ਇਹਨਾਂ ਨੂੰ ਭਜਾਉਂਦੇ ਨਹੀਂ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜਿਸ ਤਰ੍ਹਾਂ ਲੋਕਾਂ ਨੇ ਲਿਆਂਦਾ ਹੈ, ਜਿਸ ਤਰ੍ਹਾਂ ਮੁਲਾਜ਼ਮ ਨੇ ਲਿਆਂਦਾ ਹੈ, ਜਿਸ ਤਰ੍ਹਾਂ ਕਿਰਤੀਆਂ ਨੇ ਲਿਆਂਦਾ ਹੈ, ਉਸੇ ਤਰ੍ਹਾਂ ਇਹਨਾਂ ਨੂੰ ਵਿਦਾ ਕਰਨਾ। ਇੱਕ ਤਾਂ ਇਹਨਾਂ ਦਾ ਲੀਡਰ ਜੇਲ੍ਹ 'ਚ ਬੈਠਾ ਹੈ, ਇੱਕ ਇੱਕ ਤਿੰਨ ਚਾਰ ਜੇਲ੍ਹ 'ਚ ਬੈਠੇ ਨੇ। ਸੋ ਇਹ ਕਰੈਕਟਰ ਹੈ ਆਮ ਆਦਮੀ ਪਾਰਟੀ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੰਤਰੀਆਂ ਦਾ, ਉਹਨਾਂ ਦੇ ਐਮਐਲਏਜ਼ ਦਾ। ਸੋ ਇਸ ਵੇਲੇ ਲੁੱਟ ਜਿਹੜੀ ਹੈ ਪੰਜਾਬ ਦੇ ਵਿੱਚ, ਉਹ ਰੁਕੀ ਨਹੀਂ ਹੈ, ਮਾਰ ਧਾੜ ਰੁਕੀ ਨਹੀਂ ਹੈ, ਕ੍ਰਾਈਮ ਪੰਜਾਬ ਦੇ ਵਿੱਚ ਰੁਕਿਆ ਨਹੀਂ ਹੈ। ਖੋਹ, ਲੁੱਟਾਂ ਖੋਹਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ, ਉਹਦੇ ਵਿੱਚ ਵਾਧਾ ਹੋਇਆ ਹੈ, ਲਾਅ ਐਂਡ ਆਰਡਰ ਖਰਾਬ ਹੋਇਆ ਹੈ। ਸੋ ਇਸ ਲਈ ਇਸ ਗੱਲ ਤੇ ਵੀ ਪੰਜਾਬ ਦੇ ਲੋਕ, ਪੰਜਾਬ ਦੇ ਵਸਨੀਕ ਚਿੰਤਤ ਨੇ, ਵਿਸ਼ੇਸ਼ ਤੌਰ ਤੇ ਔਰਤਾਂ ਚਿੰਤਤ ਨੇ, ਜਿਨ੍ਹਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਹੁਣ ਤੱਕ ਹਜ਼ਾਰ ਹਜ਼ਾਰ ਨਹੀਂ ਦਿੱਤਾ।
ਜੇ ਤੁਸੀਂ ਹੁਣ ਇਹ ਕਹਿ ਰਹੇ ਸੀ ਵੀ ਇਹਨਾਂ ਦੇ ਮੰਤਰੀ ਅੰਦਰ ਬੈਠੇ ਆ ਕਾਫੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਜੇ ਇਹ ਕੰਮ ਕਰੇ ਹੋ, ਗਲਤ ਕੰਮ ਹੈ, ਤਾਂ ਹੀ ਬੈਠੇ ਨੇ ਵੈਸੇ ਹੀ ਹੈ?
ਦੇਖੋ, ਜੇ ਇਹਨਾਂ ਨੇ ਕਰਪਸ਼ਨ ਕੀਤੀ ਹੈ, ਮੋਟੀ ਕਰਪਸ਼ਨ ਕੀਤੀ ਹੈ, ਤਾਂ ਅੰਦਰ ਬੈਠੇ ਨੇ।
ਸਾਡਾ ਫਰੰਟ ਤੈਅ ਕਰ ਰਿਹਾ, ਸਾਡੀ ਜਥੇਬੰਦੀ ਤੈਅ ਕਰ ਰਹੀ ਹੈ, ਸਾਡੀ ਫੈਡਰੇਸ਼ਨ ਤੈਅ ਕਰ ਰਹੀ ਹੈ ਕਿ ਹਰਿਆਣੇ ਦੇ ਵਿੱਚ ਜਿਹੜੀ ਵਿਧਾਨ ਸਭਾ ਆ ਰਹੀ ਹੈ ਨਾ, ਇਹਨਾਂ ਨੂੰ ਖਬਰਦਾਰ ਕਰਨਾ ਚਾਹੁੰਦੇ ਆ, ਜਿਹੜਾ ਉੱਥੇ ਵੀ ਵਾਅਦੇ ਕਰਕੇ ਆਏ ਨੇ, ਉੱਥੇ ਵੀ ਗਰੰਟੀਆਂ ਦੇ ਕੇ ਆਏ ਨੇ, ਉੱਥੇ ਵੀ ਇੱਕ ਸੀਟ ਮੁਲਾਜ਼ਮ ਨਹੀਂ ਆਉਣ ਦੇਣਗੇ। ਇਹ ਸਾਰੇ ਮੁਲਾਜ਼ਮ ਹਰਿਆਣੇ ਵੱਲ ਵੀ, ਪੈਨਸ਼ਨ ਹਰਿਆਣੇ ਵੱਲ ਵੀ ਮੂਵ ਕਰਨਗੇ। ਇਹ ਫੈਸਲਾ ਕਰਨ ਦੀ ਲੋੜ ਪੈਣੀ।
ਸਰ, ਆਪਣਾ ਨਾਮ ਦੱਸੋ ਜੀ।
ਮੈਂ ਰਜਿੰਦਰ ਸਿੰਘ ਪ੍ਰਧਾਨ, ਮੀਤ ਪ੍ਰਧਾਨ, Pension Union Punjab, PSEB Employees Federation Patiala Circle ਸਰਪ੍ਰਸਤ। ਅੱਜ ਦਾ ਜੋ ਆਪਾਂ ਨੇ ਅਰਥੀ ਫੂਕ ਮੁਜ਼ਾਹਰਾ ਕੀਤਾ ਹੈ, ਪੰਜਾਬ ਯੂਟੀ ਮੁਲਾਜ਼ਮ ਤੇ ਪੈਨਸ਼ਨ ਸਾਂਝੇ ਫਰੰਟ ਵੱਲੋਂ ਜੋ ਸੱਦਾ ਆਇਆ ਹੈ ਮਾਨ ਸਰਕਾਰ ਦੇ ਖਿਲਾਫ, ਉਹ ਅਸੀਂ ਇੱਥੇ ਐਸਡੀਐਮ ਦਫ਼ਤਰ ਵਿਖੇ ਆ ਕੇ ਪੁਤਲਾ ਫੂਕ ਰਹੇ ਹਾਂ। ਇਹਦੇ ਬਾਰੇ ਨਗਰ ਪਾਲਿਕਾ ਦੇ ਪ੍ਰਧਾਨ ਔਰ ਬਿਜਲੀ ਬੋਰਡ ਦੀ ਪੈਨਸ਼ਨ ਯੂਨੀਅਨ, PSEB EMPLOYEES Federation 14 1965 ਅੱਜ ਇਸ ਅਰਥੀ ਫੂਕ ਮੁਜ਼ਾਹਰੇ ਦੇ ਵਿੱਚ ਸ਼ਾਮਲ ਹੋਏ।
ਕੀ ਮੰਗਾਂ ਤੁਹਾਡੇ ਸਰਕਾਰ ਤੋਂ?
ਮੰਗਾਂ ਇਹ ਨੇ ਵੀ ਮਾਨ ਸਰਕਾਰ ਜਿੰਨੀਆਂ ਮੀਟਿੰਗਾਂ ਦੇ ਰਹੀ ਹੈ, ਮੀਟਿੰਗਾਂ ਦੇ ਵਿੱਚ ਮਾਨ ਸਰਕਾਰ, ਅੱਜ ਤੱਕ ਮੁੱਖ ਮੰਤਰੀ ਇੱਕ ਵੀ 16 ਮੀਟਿੰਗਾਂ 'ਚੋਂ ਹਾਜ਼ਰ ਨਹੀਂ ਹੋਇਆ। ਉਹਦੇ ਵਿੱਚ ਪੈਨਸ਼ਨਰ ਦੀਆਂ ਮੰਗਾਂ ਨੇ, 2.59 ਦਾ ਮੁੱਦਾ ਹੋਵੇ, ਰੈਗੂਲਰ ਦੀਆਂ ਮੰਗਾਂ ਨੇ, ਡੀਏ ਦੀ ਕਿਸ਼ਤਾਂ ਦੀਆਂ ਮੰਗਾਂ ਨੇ, ਔਰ ਜਿਹੜਾ ਸਰਕਾਰ ਕੱਚੇ ਕਾਮੇ ਨੇ ਉਹਨਾਂ ਨੂੰ ਪੱਕੇ ਨਹੀਂ ਕਰ ਰਹੀ, ਨਾ ਡੀਏ ਦੀ ਕਿਸ਼ਤਾਂ ਰਿਲੀਜ਼ ਕਰ ਰਹੀ ਹੈ, ਨਾ ਕੋਈ ਹੋਰ ਮੰਗਾਂ ਮਸਲੇ ਹੱਲ ਨਹੀਂ ਕਰ ਰਹੀ। ਨੌਕਰੀਆਂ ਦੇ ਸਬੰਧ ਦੇ ਵਿੱਚ ਵੀ ਜਿਹੜਾ ਉਹ 3 ਸਾਲ ਜਿਹੜਾ ਅਡਾਕ ਪੀਰੀਅਡ ਗਿਣਿਆ ਜਾਂਦਾ ਹੈ, ਉਹ ਵੀ ਸਾਡੀ ਮੰਗ ਹੈ ਵੀ ਇਹਨੂੰ ਰੈਗੂਲਰ ਕੀਤਾ ਜਾਵੇ। ਔਰ ਮਾਨ ਸਰਕਾਰ ਦੇ ਬਾਕੀ ਜੋ ਮੁੱਦੇ ਨੇ, ਜੋ ਅੱਜ ਕਤਲੇਆਮ ਗਾਰਤ ਹੋ ਰਹੀ ਹੈ, ਇੱਥੋਂ ਦਾ ਪੰਜਾਬ ਦਾ ਕੋਈ ਵਸਨੀਕ, ਕੋਈ ਭੈਣ ਭਰਾ, ਉਹ ਇਹਦੇ ਵਿੱਚ ਕੋਈ ਵੀ ਸੁਰੱਖਿਅਤ ਨਹੀਂ ਵੀ ਕਿਤੇ ਵੀ ਲੁੱਟ ਹੋ ਸਕਦੀ ਹੈ। ਸਾਡੀਆਂ ਡਿਮਾਂਡਾਂ ਬਹੁਤ ਨੇ, ਚਾਹੇ ਉਹ ਡਿਮਾਂਡਾਂ ਦਾ ਮੰਗ ਪੱਤਰ ਸਰਕਾਰ ਨੂੰ ਦਿੱਤਾ। ਜਦ ਤੱਕ ਮਾਨ ਸਰਕਾਰ ਇਹ ਮਸਲੇ ਹੱਲ ਨਹੀਂ ਕਰਦੀ, ਇਹ ਸੰਘਰਸ਼ ਹੋਰ ਤਿੱਖਾ ਹੋਊ। ਪਹਿਲਾਂ ਐਮਪੀ ਦੀ ਚੋਣਾਂ ਦੇ ਵਿੱਚ ਇਹਨਾਂ ਨੂੰ ਹਰਾਇਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਜਦ ਤੱਕ ਇਹਨਾਂ ਨੂੰ ਗੱਦੀਓਂ ਨਹੀਂ ਲਾਹੁੰਦੇ, ਉਦੋਂ ਤੱਕ ਸਾਡਾ ਸਾਂਝਾ ਫਰੰਟ ਹੈ ਮੁਲਾਜ਼ਮਾਂ ਤੇ ਪੈਨਸ਼ਨਰ ਦਾ, ਉਹ ਤਿੱਖੇ ਸੰਘਰਸ਼ ਕਰੂਗਾ। ਜੋ ਸੱਦਾ ਆਏਗਾ, ਅਸੀਂ ਸੰਘਰਸ਼ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ।